25-26 ਲੀਟਰ ਵਾਲੀ ਦੋਸਤੋ ਤੁਹਾਨੂੰ 32,000 ਦੀ ਬਾਈ ਨੇ ਆਹ ਦੇ ਦੇਣੀ ਆ, 32,000 ਦੀ ਦੇ ਦੇਣੀ ਆ। 32,000 ਦੀ ਕਿਵੇਂ ਮਿਲਣੀ ਆ ਦੋਸਤੋ? ਇਸ ਟਾਈਮ ਦੁੱਧੋਂ ਡਰਾਈ ਚੱਲਦੀ ਹੈ, ਇੱਕ ਥਣ ਤੇ ਮਾੜਾ ਜਿਹਾ ਜ਼ਖਮ ਆ, ਰੋਡ ਬਾਈ ਦਾ ਹੀ ਵੱਜ ਗਿਆ। ਜਾਤ ਕੁਆਲਿਟੀ ਬੜੀ ਚੰਗੀ, 6 ਮਹੀਨੇ ਤੇ 20 ਦਿਨਾਂ ਦੀ ਗੱਭਣ ਆ। ਤੁਸੀਂ ਆਪਦਾ ਡਾਕਟਰ ਲੈ ਕੇ ਚੈੱਕ ਪਾਸ ਕਰਾ ਸਕਦੇ ਹੋ। ਸੱਜਰ ਦੀ ਬਾਈ ਕੋਲੇ ਵੀਡੀਓ ਵੀ ਤੁਹਾਨੂੰ ਮਿਲ ਜੂਗੀ। ਬਾਈ ਦੱਸਦਾ ਵੀ ਆਪਾਂ ਇਹ ਵਿੱਚ ਕੱਟੀ ਆ, ਦੁੱਧ 25-26 ਲੀਟਰ ਦਿੰਦੀ ਰਹੀ ਤੇ ਇਸ ਟਾਈਮ ਮੁੱਲ ਇਹਦਾ 32,000 ਆ। ਜਿੱਦਣ ਤਿਆਰ ਚ ਹੋਈ ਉਦਣ ਮੁੱਲ ਕੁਛ ਹੋਰ ਹੋਊਗਾ ਤੇ ਅੱਜ ਬਾਈ ਦੱਸਦਾ ਵੀ ਆਪਣੇ ਕੋਲੇ ਸਾਂਭਣ ਦਾ ਸਮਾਂ ਵੀ ਹੈ ਨਹੀਂਗਾ ਤੇ ਤਾਂ ਕਰਕੇ ਭਾਅ ਨਾਲ ਦੇ ਦੇਣੀ ਆ। ਤੋਕੜ ਗੱਬਣ, 4 ਮਹੀਨਿਆਂ ਤੋਂ ਉੱਪਰ ਚੈੱਕ ਪਾਸ, ਸਿੰਗਾਂ ਦੀ ਝੁੰਗੀ ਤੇ 6 ਲੀਟਰ ਦੁੱਧ 35,000 ਚ ਮਿਲ ਜੂਗੀ। ਸੋਹਣਾ ਥਣ ਹਵਾਨਾ, ਕੋਈ ਫੋਟ ਸ਼ਾ ਨਹੀਂ ਗੀ, ਫੁੱਲ ਜਾਤ ਕੁਆਲਿਟੀ। ਇਧਰਲੇ ਪਾਸੇ ਤਾਜੀ ਸੂਈ, ਪਹਿਲਾ ਸੂਆ, ਨਵਾਂ ਥਣ, ਮਗਰ ਇਹਦੇ ਆ ਗਿਆ ਵੱਛਾ। ਇਸ ਟਾਈਮ ਬਾਈ ਦੱਸਦਾ ਵੀ ਹਫਤੇ ਦੀ ਸੂਈ, ਥੱਲੇ ਜਿਹੜਾ ਦੁੱਧ ਆ ਗਿਆ 10-11 ਲੀਟਰ ਹਾਜ਼ਰ ਆ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਹੋ। ਪਹਿਲਾ ਸੂਆ, ਨਵਾਂ ਥਣ, ਸੁਭਾਅ ਸਬੂਤ ਦੀਆਂ ਸਾਰੀਆਂ ਆਈਆਂ, ਬਾਈ ਦੱਸਦਾ ਵੀ ਠੰਡੀ ਸੀਲ ਆ, ਚਾਰ ਹੀ ਥਣ, ਕੋਈ ਫੋਟ ਛਾਂ ਨਹੀਂ। 14-15 ਲੀਟਰ ਦੀ ਬਾਈ ਆ ਸਕਦਾ, ਬਾਕੀ ਤੁਸੀਂ ਆਪੋ ਆਪਣੀ ਸੇਵਾ ਤੇ ਸਮਝਣਾ ਵੇਖਣਾ। ਫਿਕਸ ਹਵਾਨਾ, ਕੋਈ ਟੁੱਟਵਾਂ ਹਵਾਨਾ ਨਹੀਂ, 45,000 ਚੋਂ ਮਾਣ ਤਾਣ ਹੋ ਜਾਊਗਾ। ਜਾਇਜ਼ ਡਿਮਾਂਡ ਆ, ਨੰਬਰ ਥੱਲੇ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਮੋਗੇ ਜ਼ਿਲ੍ਹੇ ਦੀ ਵੀਡੀਓ Kirpa Dairy Farm ਤੋਂ ਦਿਖਾ ਰਹੇ। ਪੇਜ ਨੂੰ ਕਰ ਲਿਓ ਫੋਲੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।